ਹਾਂਜੀ, ਮੈਂ ਹਾਜ਼ਰ ਹਾਂ ਰਾਜਵਿੰਦਰ ਇੱਕ ਹੋਰ ਖਾਸ ਗੱਲਾਂ ਦਾ ਪ੍ਰੋਗਰਾਮ ਲੈ ਕੇ, ਜਿਹਦੇ 'ਚ ਅਸੀਂ ਕੁਝ ਜ਼ਿੰਦਗੀ ਦੇ ਜਿਹੜੇ ਤਜਰਬੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਸਮਾਂ ਜਿਹੜਾ ਬਹੁਤ ਬਲਵਾਨ ਹੈ, ਸਮਾਂ ਹਮੇਸ਼ਾ ਬਦਲਦਾ ਰਹਿੰਦਾ ਹੈ। ਅੱਜ ਸਮਾਂ ਕੁਝ ਹੋਰ ਹੈ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਸਮਾਂ ਕੁਝ ਹੋਰ ਸੀ। ਤੇ ਕਹਿਣ ਵਾਲੇ ਤਾਂ ਜਿਨ੍ਹਾਂ ਨੇ ਇਹ ਸਮਾਂ ਦੇਖਿਆ ਤੇ ਉਹ ਸਮਾਂ ਵੀ ਦੇਖਿਆ, ਉਹ ਕਹਿੰਦੇ ਨੇ ਸਮਾਂ ਬੜੀ ਤੇਜ਼ੀ ਨਾਲ ਬਦਲਿਆ, ਬਹੁਤ ਕੁਛ ਹੈ ਜਿਹੜਾ ਬਦਲਾਅ ਆਏ ਨੇ। ਸੋ ਅਸੀਂ ਉਸ ਸਮੇਂ ਦੀਆਂ ਗੱਲਾਂ ਕਰਾਂਗੇ ਅੱਜ ਤੋਂ ਪੰਜਾਹ ਸੱਠ ਸਾਲ ਪਿੱਛੇ ਜਾ ਕੇ, ਕਿ ਉਸ ਵੇਲੇ ਕਿਸ ਤਰ੍ਹਾਂ ਦੇ ਰੀਤੀ ਰਿਵਾਜ ਸੀ, ਕਿਸ ਤਰ੍ਹਾਂ ਦੇ ਕੰਮ ਸੀ ਤੇ ਫਿਰ ਵੀ ਆਪਣਾ ਜੀਵਨ ਹੈ ਜਿਹੜਾ ਕਿਸ ਤਰ੍ਹਾਂ ਖੁਸ਼ੀ-ਖੁਸ਼ੀ ਬਿਤਾਉਂਦੇ ਸੀ। ਸੋ ਅੱਜ ਦੇ ਇਸ ਪ੍ਰੋਗਰਾਮ 'ਚ ਅਸੀਂ ਗੱਲ ਕਰਾਂਗੇ Bhupinder Kaur ਹੋਰਾਂ ਨਾਲ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਅੱਜ ਗੱਲ ਕਰਨ ਜਾਣਨੀ ਚਾਹਾਂਗੇ, ਜਦੋਂ ਤੁਹਾਡੇ ਵਿਆਹ ਹੋਏ ਉਸ ਵੇਲੇ ਤਾਂ ਅੱਜ ਦੇ ਸਮੇਂ ਨਾਲੋਂ ਬਹੁਤ ਫਰਕ ਹੋਣਾ।
ਬਹੁਤ ਫਰਕ ਤਾਂ ਬਹੁਤ ਜ਼ਿਆਦਾ।
ਜੀ।
ਹਾਂਜੀ, ਸਾਡੇ ਸਮੇਂ ਵਿੱਚ ਤਾਂ ਜਿਵੇਂ ਵਿਆਹਾਂ ਨੂੰ ਕੁੜੀਆਂ ਪਰਦੇ 'ਚ ਵਿਆਹ ਹੁੰਦਾ ਤਾ, ਉਹਨਾਂ ਨੂੰ ਚਾਦਰ 'ਚ ਲਪੇਟ ਕੇ ਆਨੰਦ ਕਰਦੇ ਤੇ, ਸ਼ਰਮ ਵੀ ਕਰਦੇ ਤੇ ਉਹ ਸਮਿਆਂ ਵਿੱਚ।
ਹੂੰ। ਹੂੰ। ਜੀ, ਮੂੰਹ ਨਹੀਂ ਦਿਖਣ ਦੇਣਾ।
ਹਾਂਜੀ, ਮੂੰਹ ਨਹੀਂ, ਹੱਥ ਵੀ ਨਹੀਂ ਤਾਂ ਦਿਖਣ ਦਿੰਦੇ।
ਹੂੰ। ਤੇ ਤੁਹਾਡਾ ਵੀ ਇਸੇ ਤਰ੍ਹਾਂ ਹੋਇਆ ਸੀ?
ਹਾਂਜੀ, ਸਾਡਾ ਤਾਂ ਹਾਂਜੀ, ਸਾਡਾ ਵੀ ਇਸੇ ਤਰ੍ਹਾਂ ਹੋਇਆ ਤਾ।
ਹੂੰ।
ਸਾਡਾ ਤਾਂ ਮਤਲਬ ਜਦ ਚਾਦਰ ਦਾਲੇ ਦੇ ਕੇ ਨਾ, ਚਾਦਰ 'ਚ ਲਪੇਟ ਕੇ।
ਹਾਂਜੀ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਉਸ ਵੇਲੇ ਜਿਹੜਾ ਕੋਈ ਵੀ ਅੰਗ, ਮੂੰਹ ਵੀ ਨਹੀਂ ਸੀ ਦੇਖਣ ਦਿੱਤਾ ਜਾਂਦਾ, ਹੱਥ ਵੀ ਨਹੀਂ ਸੀ ਦੇਖਣ ਦਿੱਤਾ ਜਾਂਦਾ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇਹ ਵੀ ਸੁਣਿਆ ਵੀ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤਾਂ ਬਰਾਤਾਂ ਨੇ ਜਿਹੜੀਆਂ ਉਹ ਕਈ ਕਈ ਦਿਨ ਰੁਕਦੀਆਂ ਸੀ।
ਹਾਂਜੀ ਹਾਂਜੀ, ਪਹਿਲਾਂ ਇੱਕ ਰਾਤ ਬਰਾਤ ਰੁਕਦੀ ਤੀ, ਸ਼ਾਮ ਨੂੰ ਆਉਂਦੀ ਤੀ, ਫਿਰ ਸਵੇਰੇ ਤੜਕੇ ਆਨੰਦ ਹੁੰਦੇ ਤੇ, ਤੜਕੇ ਤੜਕੇ ਆਨੰਦ ਹੁੰਦੇ ਤੇ।
ਹੂੰ। ਅੰਮ੍ਰਿਤ ਵੇਲੇ।
ਹਾਂਜੀ, ਸਾਜਰੇ ਸਾਜਰੇ ਹਨੇਰੇ ਹਨੇਰੇ ਆਨੰਦ ਹੋ ਜਾਂਦੇ ਤੇ, ਬਸ ਫਿਰ ਸ਼ਾਮ ਨੂੰ ਦੂਏ ਦਿਨ ਦੁਪਹਿਰ ਤੋਂ ਬਾਅਦ ਵਿਦਾ ਕਰਦੇ ਤੇ।
ਹਾਂਜੀ। ਹੂੰ। ਤੇ ਤੁਹਾਡਾ ਵੀ ਇਸੇ ਤਰ੍ਹਾਂ ਹੋਇਆ?
ਹਾਂਜੀ। ਨਹੀਂ, ਮੇਰਾ ਜਨ ਸਵੇਰੇ ਗਈ ਸੀ, ਸ਼ਾਮ ਨੂੰ ਆ ਗਏ। ਬੜੀ ਭੈਣ ਦਾ ਇਸ ਤਰ੍ਹਾਂ ਹੀ ਹੋਇਆ ਤਾ, ਰਾਤ ਰਹੀ ਤੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਉਦੋਂ ਉਹਨਾਂ ਦਾ ਪ੍ਰਬੰਧ ਕਰਨਾ ਜਿਹੜਾ?
ਉਹਨਾਂ ਦਾ ਪਿੰਡ ਵਿੱਚ ਜਿਵੇਂ ਆਪਣੇ ਧਰਮਸ਼ਾਲਾ ਹੁੰਦੀ ਤੀ, ਧਰਮਸ਼ਾਲਾ ਵਿੱਚ ਪਿੰਡ ਵਿੱਚੋਂ ਮੰਜੇ ਇਕੱਠੇ ਕਰਕੇ, ਬਿਸਤਰੇ ਇਕੱਠੇ ਕਰਨੇ, ਫਿਰ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਕਰਦੇ ਹੁੰਦੇ ਰਹਿੰਦੀ ਸੀ ਰਾਤ ਰਾਤ ਨੂੰ।
ਹਾਂਜੀ। ਹੂੰ। ਹੂੰ। ਜੀ। ਤੇ ਉਸ ਵੇਲੇ ਇਹ ਵੀ ਨਹੀਂ ਸੀ ਰਿਵਾਜ ਵੀ ਅਹ, ਬਰਾਤ ਦੇ ਵਿੱਚ ਤੀਵੀਆਂ ਜਾਣਗੀਆਂ, ਹਨਾ?
ਨਾ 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 ਨਾ, ਬੰਦੇ ਹੀ ਜਾਂਦੇ ਤੇ।
ਹਾਂ।
ਹਾਂਜੀ, ਸਾਡੇ ਸਮੇਂ 'ਚ ਵੀ ਨਹੀਂ ਜਾਂਦੇ।
ਹਾਂ। ਤੇ ਜਿਹੜਾ ਅੱਜ ਕੱਲ੍ਹ ਬਹੁਤ ਰਿਵਾਜ ਹੋਇਆ ਵਾ ਦੇਖ ਦਿਖਾਈਆਂ ਕਰਕੇ, ਫਿਰ ਵੀ ਅਸੀਂ ਦੇਖਦੇ ਹਾਂ ਵੀ ਜਿਹੜੀਆਂ ਵਿਆਹ ਨੇ ਉਹ ਸਿਰੇ ਨਹੀਂ ਚੜ੍ਹਦੇ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੇ ਵੇਲੇ ਜਿਹੜਾ ਦੇਖ ਦਿਖਾਈਆਂ ਹੁੰਦੀਆਂ ਸੀ?
ਹਾਂਜੀ। ਨਹੀਂ, ਸਾਡੇ ਸਮੇਂ ਕੋਈ ਦੇਖ ਰਖਾਈ ਨਹੀਂ ਤੀ ਹੁੰਦੀ।
ਹੂੰ।
ਜਿਵੇਂ ਕਿਸੇ ਰਿਸ਼ਤੇਦਾਰ ਨੇ ਦੱਸ ਤਾ ਮੁੰਡਾ ਸ਼ਗਨ ਪਾਏ ਆਉਂਦੇ ਤੇ ਕੁੜੀ ਵਾਲੇ, ਫਿਰ ਉੱਧਰੋਂ ਥੋੜ੍ਹੇ ਦਿਨਾਂ ਬਾਅਦ ਮੁੰਡੇ ਵਾਲੇ ਸ਼ਗਨ ਲੈ ਕੇ ਆ ਜਾਂਦੇ ਤੇ, ਉਹ ਵੀ ਉਸ ਟਾਈਮ ਵੀ ਕੁੜੀ ਨੂੰ ਦਿਖਾਉਂਦੇ ਨਹੀਂ ਤੇ।
ਹੂੰ। ਠੀਕ ਹੈ ਜੀ। ਹੂੰ।
ਨਾਈ ਸ਼ਗਨ ਲੈ ਕੇ ਆਉਂਦਾ ਤਾ। ਮੇਰਾ ਤਾਂ ਵੈਸੇ ਮੇਰਾ ਮਾਮਾ ਜੀ ਵਿਚੋਲ ਲੈ ਕੇ ਆਏ ਤੇ ਵਿਚੋਲੇ ਤੇ।
ਹੂੰ ਜੀ।
ਹਾਂਜੀ ਪਰ
ਤੇ ਬਿਲਕੁਲ ਫਿਰ ਉਹ ਮਤਲਬ ਕਿ ਇੰਨਾ ਭਰੋਸਾ ਸੀ ਆਪਣੇ ਰਿਸ਼ਤੇਦਾਰਾਂ ਤੇ ਵੀ ਵੀ ਜਿਹਨੇ ਜੋ ਪੱਕ ਠੱਕ ਕਰਤੀ ਉਹ ਉੱਥੇ ਹੀ ਪੱਕੀ ਹੈ।
ਹਾਂਜੀ। ਹਾਂਜੀ ਜੀ। ਜਿਹਾ ਜਿਹਾ ਵੀ ਹੈਗਾ, ਕੋਈ ਪੁੱਛਦਾ ਨਾ ਕੁੜੀ ਨਾ ਮੁੰਡਾ, ਕਾਲੀ ਗੋਰੀ ਜੋ ਵੀ ਹੁੰਦੀ ਤੀ, ਉਸ ਟਾਈਮ ਸਭ ਪਸੰਦ ਹੁੰਦੇ ਤੇ।
ਹੂੰ। ਹਾਂ। ਫੇਰ ਵੀ ਉਮਰਾਂ ਨਿਭਦੀਆਂ ਸੀ।
ਉਮਰ ਹਾਂਜੀ ਵਧੀਆ ਨਿਭਦੀ ਤੀ ਹੁਣ ਨਾਲੋਂ।
ਹਾਂ।
ਹੁਣ ਦੇ ਤਾਂ ਬੱਚੇ ਪਹਿਲਾਂ ਹੀ ਦੇਖ ਦਿਖਾਈਆ ਕਰਕੇ, ਆਪਾਂ ਸ਼ਕਲ ਦੇਖ ਲੈਂਦੇ, ਹੈ ਨਾ, ਆਪਾਂ ਬੱਚੇ ਦੀ ਅਕਲ ਨਹੀਂ ਦੇਖ ਸਕਦੇ, ਹੈ ਨਾ।
ਹੂੰ। ਜੀ। ਬਿਲਕੁਲ। ਸੋ ਨਾਲੇ ਕਹਿੰਦੇ ਹੁੰਦੇ ਨੇ ਵੀ ਜਿਹੜੀਆਂ ਜੋੜੀਆਂ ਨੇ ਤਾਂ ਧੁਰ ਤੋਂ ਬਣ ਕੇ ਆਉਂਦੀਆਂ ਨੇ, ਹਨਾ?
ਹਾਂ, ਉੱਪਰੋਂ ਬਣੀਆਂ, ਹਾਂਜੀ, ਇਹ ਧੁਰ ਤੇ ਬਣੀਆਂ ਹੁੰਦੀਆਂ।
ਜੀ। ਤੇ ਜੇਕਰ ਉਹੀ ਜਿਹੜਾ ਸਮਾਂ ਹੈ, ਅਸੀਂ ਕਾਫੀ ਪਿੱਛੇ ਚਲੇ ਜਾਂਦੇ ਹਾਂ ਤਾਂ ਅ, ਕੰਮ ਨੇ ਜਿਹੜੇ ਉਦੋਂ ਉਹ ਵੀ ਸਾਰੇ ਕੰਮ ਤਕਰੀਬਨ ਹੱਥੀਂ ਹੁੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਵੇਲੇ ਦੇ ਹੱਥ- ਕੰਮ ਕਿੱਦਾਂ ਦੇ ਸੀ?
ਸਾਰੇ ਹਾਂਜੀ। ਹਾਂਜੀ, ਹੱਥੀਂ ਹੁੰਦੇ ਤੇ।
ਹੂੰ।
ਵਿਆਹਾਂ ਵਿੱਚ ਵੀ ਨਾ, ਜਿਵੇਂ ਆਪਣੇ ਬਰਾਤ ਜਾਂਦੀ ਤੀ ਨਾ, ਬਰਾਤ ਨੂੰ ਆਪਣੇ ਪਿੰਡ ਦੇ ਹੀ ਮੁੰਡੇ, ਨਾਈ, ਬਾਹਮਣ ਜੋ ਵੀ ਹੁੰਦੇ ਤੇ, ਉਹ ਮਿੱਟੀ ਦੀਆਂ ਮਿੱਟੀ ਦੀਆਂ ਕੰਡੀਰੀਆਂ ਹੁੰਦੀਆਂ ਤੀਆਂ, ਉਹਨਾਂ ਵਿੱਚ ਚਟਣੀ ਪਾਉਂਦੇ ਤੇ।
ਹਾਂਜੀ। ਹੂੰ ਹੂੰ। ਸਾਰੇ ਇਕੱਠੇ ਹੋ ਕੇ। ਅੱਛਾ ਜੀ। ਅੱਛਾ ਜੀ।
ਹਾਂਜੀ, ਮਤਲਬ ਥਾਲਾਂ ਵਿੱਚ ਪਕੌੜੇ ਪਕੂੜੇ, ਹੁਣ ਜਿਵੇਂ ਤਾਂ ਮਠਿਆਈ ਹੁੰਦੀ ਨਹੀਂ ਤੀ, ਬਸ।
ਹੂੰ, ਹਾਂਜੀ। ਉਦੋਂ ਤਾਂ ਲੱਡੂ ਜਲੇਬੀ।
ਹਾਂਜੀ, ਲੱਕੜੀ ਦੇ ਚਮਚੇ, ਉਹਨਾਂ ਨਾਲ ਪਾਉਂਦੇ ਹੁੰਦੇ ਤੇ ਭਾਂਡਿਆਂ ਵਿੱਚ ਖਟਿਆਈ, ਮਠਿਆਈ।
ਹੂੰ। ਅੱਛਾ ਜੀ। ਹੂੰ।
ਜਿਵੇਂ ਹੁਣ ਆਪਾਂ ਸਟੈਂਡ ਖਾਣਾ, ਕੋਲਿਆਂ ਪਰ ਖਾਣਾ।
ਹਾਂ, ਉਦੋਂ ਹੇਠਾਂ ਬੈਠ ਕੇ।
ਹਾਂਜੀ, ਬੈਠ ਕੇ ਖਾਣਾ ਖਾਂਦੇ ਤੇ।
ਹੂੰ।
ਹਾਂਜੀ।
ਤੇ ਤੁਹਾਨੂੰ ਤੁਸੀਂ ਉਹ ਵੀ ਦੇਖਿਆ ਸਮਾਂ, ਇਹ ਵੀ ਦੇਖਿਆ, ਤੁਹਾਨੂੰ ਉਹ ਵਧੀਆ ਲੱਗਦਾ ਸੀ ਕਿ ਹੁਣ ਵਾਲਾ?
ਹਾਂਜੀ, ਸਾਡਾ ਸਮਾਂ ਤਾਂ ਬਹੁਤ ਵਧੀਆ ਤਾ, ਬਹੁਤ ਵਧੀਆ, ਕਿਉਂਕਿ ਸਾਡੇ ਸਮੇਂ ਵਿੱਚ ਕੋਈ ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ ਤਾ।
ਅੱਛਾ।
ਜਿਹੀ ਜਿਹੀ ਕੁੜੀ ਆ ਗਈ, ਸਭ ਨੂੰ ਪਸੰਦ ਹੈ।
ਹੂੰ, ਪਿਆਰ ਵੀ ਸੀ। ਹੂੰ। ਜੀ।
ਸਿਰਫ ਇੱਕ ਕਹਿੰਦੇ ਹੁੰਦੇ ਕੁੜੀ ਲਾਣੇ ਦੀ, ਬੌਲਦ ਬੌਲਦ ਲਾਣੇ ਦਾ, ਕੁੜੀ ਘਰਾਣੇ ਦੀ, ਵੀ ਕੁੜੀ ਅਕਲ ਵਾਲੀ ਹੋਵੇ।
ਜੀ। ਹਾਂਜੀ।
ਹਾਂਜੀ।
ਸੋ ਗੱਲ ਇਹੀ ਹੈ ਵੀ ਜਿਹੜੀ ਨਿਭਾ ਸਕੇ। ਦੇਖੋ, ਤੰਗੀਆਂ ਤਰੁੱਟੀਆਂ ਤਾਂ ਸਭ ਨੂੰ ਆਉਂਦੀਆਂ ਨੇ, ਅੱਜ ਦੇ ਸਮੇਂ 'ਚ ਵੀ ਆਉਂਦੀਆਂ ਨੇ, ਉਦੋਂ ਵੀ ਆਉਂਦੀਆਂ ਸੀ, ਉਦੋਂ ਸ਼ਾਇਦ ਜ਼ਿਆਦਾ ਆਉਂਦੀਆਂ ਸੀ।
ਬਹੁਤ, ਹਾਂਜੀ। ਹਾਂਜੀ। ਹਾਂਜੀ, ਉਹਨਾਂ ਸਮਿਆਂ 'ਚ ਕਿੰਨੀ ਕੁ ਚੀਜ਼ ਹੁੰਦੀ ਤੀ, ਬਹੁਤ ਘੱਟ ਚੀਜ਼ਾਂ ਹੁੰਦੀਆਂ ਤੀਆਂ।
ਹੂੰ।
ਹੁਣ ਜਿਹੜੀਆਂ ਮਠਿਆਈਆਂ ਬੱਚੇ ਖਾਂਦੇ, ਉਹਨਾਂ ਸਮੇਂ 'ਚ ਕਿੱਥੇ ਕੋਈ ਸ਼ਹਿਰ ਗਿਆ, ਲੈ ਆਇਆ, ਹੈ ਨਾ।
ਹੂੰ। ਹੂੰ।
ਬਈ ਹੁਣ ਤਾਂ ਬੱਚੇ ਜਿੰਨਾ ਖਾਣੇ ਨੂੰ ਤਾਂ ਉਨੀ ਜ਼ਿਆਦਾ ਨੁਕਸਾਨ ਹੈ।
ਜੀ।
ਪਹਿਲਾਂ ਇੰਨਾ ਕੁ ਮਿਲਿਆ, ਉਹਦੇ ਨਾਲ ਖਾ ਕੇ ਸਬਰ ਕਰ ਲੈਂਦੇ ਤੇ।
ਬਿਲਕੁਲ।
ਹਾਂ।
ਤੇ ਲੱਡੂ ਜਲੇਬੀ ਹੈ ਜਿਹੜੇ, ਉਹ ਵੀ ਮਠਿਆਈ ਸਿਰਫ ਵਿਆਹ 'ਚ ਹੀ ਮਿਲਦੀ।
ਵਿਆਹਾਂ ਸ਼ਾਦੀਆਂ 'ਚ, ਜਿਵੇਂ ਮੇਰੇ ਸਾਹਮਣੇ ਸਾਡੇ ਵਿਆਹ ਹੁੰਦੇ ਤੇ ਪਿੰਡਾਂ ਵਿੱਚ, ਵੀ ਜੇ ਲੱਡੂ ਪਾਉਣੇ ਤਾਂ ਲੱਡੂ ਪਾਈ ਜਾਣੇ, ਜਿੰਨਾ ਚਿਰ ਲੱਡੂਆਂ ਨੂੰ ਕੋਈ ਹੱਥ ਨਹੀਂ ਖੜ੍ਹੇ ਕਰਦਾ, ਉਨਾ ਚਿਰ ਦਾਲ ਨਹੀਂ ਪਾਉਣੀ।
ਹਾਂ। ਹੂੰ। ਠੀਕ ਹੈ ਜੀ।
ਹਾਂ, ਬਹੁਤ ਮਠਿਆਈ ਦਾ।
ਮਤਲਬ ਕਿ ਇੰਨਾ ਚਾਅ ਸੀ ਮਠਿਆਈ ਦਾ। ਤੇ ਅੱਜ ਅਸੀਂ ਦੇਖਦੇ ਹਾਂ ਵੀ ਇੰਨੀਆਂ ਜ਼ਿਆਦਾ ਮਠਿਆਈਆਂ ਹੋ ਗਈਆਂ, ਖਾ ਖਾ ਕੇ ਸ਼ੂਗਰ ਹੋ ਰਹੀ ਹੈ।
ਰੋਜ਼ ਹੀ ਖਾ ਹੀ ਨਹੀਂ ਸਕਦੇ, ਸ਼ੂਗਰ, ਲੀਵਰ ਫੈਟੀ ਵੀ ਬਿਮਾਰੀਆਂ, ਕੁਛ ਵੀ ਨਹੀਂ ਤਾਂ ਹੁੰਦਾ।
ਹਾਂਜੀ। ਜੀ, ਬਿਲਕੁਲ। ਹੂੰ। ਜੀ।
ਸਾਡੇ ਸਮੇਂ 'ਚ ਪਤਾ ਹੀ ਨਹੀਂ ਤਾਂ, ਘੀ ਰੱਜਵਾਂ ਖਾਂਦੇ ਤੇ, ਹੈ ਨਾ।
ਹਾਂ। ਤੇ ਉਸ ਵੇਲੇ ਦੀਆਂ ਹੋਰ ਵੀ ਬਹੁਤ ਸਾਰੀਆਂ ਰਸਮਾਂ ਜਿਹੜੀਆਂ ਹੋਣਗੀਆਂ, ਜਦੋਂ ਜਿਵੇਂ ਸਹੁਰੇ ਘਰ ਆ ਕੇ ਉਸ ਤੋਂ ਬਾਅਦ ਕੁੜੀ ਦਾ ਖਾਸ ਕਰਕੇ ਕੰਮਕਾਰ ਹੀ ਦੇਖਿਆ ਜਾਂਦਾ ਸੀ।
ਹਾਂਜੀ। ਹਾਂਜੀ। ਕੰਮ ਕਾਰ ਦੇਖਣਾ, ਧੀ ਪਰਦੇ ਵਿੱਚ ਰਹੇ, ਬੜਿਆਂ ਦੀ ਇੱਜ਼ਤ ਕਰੇ।
ਹੂੰ। ਹੂੰ। ਜੀ।
ਜਿਸ ਟਾਈਮ ਆਨੰਦ ਹੁੰਦੇ ਤੇ ਨਾ, ਉਸ ਟਾਈਮ ਕੋਈ ਪਾਠੀ ਸਿੱਖਿਆ ਦਿਆ ਕਰਦਾ ਤਾ ਧੀ ਨੂੰ, ਵੀ ਸਹੁਰੇ ਜਾ ਕੇ ਇੱਕਣਾ ਰਹਿਣਾ, ਇੱਕਣਾ ਰਹਿਣਾ।
ਹਾਂਜੀ। ਹਾਂਜੀ। ਜੀ। ਹਾਂਜੀ।
ਉਹ ਧੀਆਂ ਸਮਝਦੀਆਂ ਤੀਆਂ।
ਜੀ।
ਹੁਣ ਆਪਾਂ ਪੜ੍ਹਾ ਕੇ ਨਾ ਬੱਚੇ ਨੂੰ ਕਹਿ ਦਿੰਦੇ ਹਾਂ, ਮੇਰੀ ਬੇਟੀ ਪੈਰਾਂ ਪਰ ਖੜ੍ਹੀ ਹੋਵੇ, ਕਿਸੇ ਦਾ ਡਰ ਨਹੀਂ।
ਹੂੰ। ਹੂੰ।
ਉਸ ਟਾਈਮ ਆਪਾਂ ਕਹਿੰਦੇ ਵੀ ਪੜ੍ਹਾਓ ਕੁੜੀ ਨੂੰ, ਪੜ੍ਹਾ ਕੇ ਇਹ ਹੋਵੇ ਸਾਡੀ ਕੁੜੀ ਅੱਗੇ ਇੱਜ਼ਤ ਕਰਨੀ ਸਿੱਖੇ।
ਹਾਂ, ਬਿਲਕੁਲ। ਦੇਖੋ, ਇਹ ਵੀ ਹੈਗਾ, ਅੱਜ ਦੇ ਸਮੇਂ 'ਚ ਵੀ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਕਮਾਈ ਵੀ ਬੇਸ਼ੱਕ ਕਰੋ ਤੁਸੀਂ, ਪਰ ਇੱਜ਼ਤ ਹੈ ਜਿਹੜੀ ਉਹ ਵੀ ਕਰੋ।
ਹਾਂਜੀ। ਹਾਂਜੀ। ਕਰੋ, ਹਾਂਜੀ। ਹਾਂਜੀ, ਬੜਿਆਂ ਦੀ ਇੱਜ਼ਤ ਕਰੋ।
ਹਾਂਜੀ।
ਹਾਂਜੀ।
ਤੇ ਜਿਸ ਤਰ੍ਹਾਂ ਫਿਰ ਅ, ਵਿਆਹ ਤੋਂ ਪਹਿਲਾਂ ਇਹ ਚੀਜ਼ਾਂ ਸਾਰੀਆਂ ਜ਼ਰੂਰੀ ਸੀ ਵੀ ਸਿਲਾਈ ਵੀ ਆਉਣੀ ਚਾਹੀਦੀ ਹੈ, ਬੁਣਾਈ ਵੀ, ਕਢਾਈ ਵੀ।
ਸਿਲਾਈ, ਹਾਂਜੀ ਹਾਂਜੀ। ਛੋਟੀ ਛੋਟੀਆਂ ਨੂੰ ਰਾਤ ਨੂੰ ਕੋਈ ਟੀ ਵੀ ਨਹੀਂ ਤਾਂ ਹੁੰਦਾ, ਕੋਈ ਮੋਬਾਇਲ ਨਹੀਂ ਤਾਂ ਹੁੰਦਾ, ਭੈਣਾਂ ਜਾਂ ਕੋਈ ਮੁਹੱਲੇ ਦਾ ਕੋਈ ਆਉਣੇ ਚਾਹੀਦੇ ਹੈ।
ਹਾਂਜੀ। ਹੂੰ। ਜੀ।
ਚੁੱਲ੍ਹੇ ਚੌਂਕੇ ਦਾ ਸਾਰਾ ਕੰਮ ਮਾਵਾਂ ਸਿਖਾਉਂਦੀਆਂ ਤੀਆਂ ਵੀ ਅੱਗੇ ਜਾ ਕੇ ਸਾਡੀ ਧੀ ਧੋਖਾ ਨਾ ਖਾਵੇ, ਹੈ ਨਾ।
ਹੂੰ। ਹੂੰ। ਤੇ ਤੁਸੀਂ ਵੀ ਸਾਰੇ ਸਿੱਖੇ?
ਮੈਂ ਤਾਂ ਸਾਰੇ, ਮੈਂ ਦੇਖੋ, ਮੇਰੀ ਮਾਂ ਬਹੁਤ ਕਸੀਦਾ ਕੱਢਦੀ ਤੀ।
ਅੱਛਾ ਜੀ।
ਮੇਰੀ ਮਾਂ ਕੋਲ ਤਾਂ ਮੁਹੱਲੇ ਦੀਆਂ ਕੁੜੀਆਂ ਬਹੁਤ ਸਿੱਖਣ ਆਉਂਦੀਆਂ।
ਹੂੰ।
ਫਿਰ ਜਿਵੇਂ ਸਿਲਾਈ, ਸਵੈਟਰ ਬੁਣਨੇ, ਕਰੋਸੀਆ ਚਲਾਉਣਾ, ਕੱਪੜੇ ਸਿਊਣੇ, ਕਛਹਿਰੇ ਕਛੂਰੇ ਸਭ ਅਸੀਂ ਆਪਣੀ ਮਾਂ ਕੋਲ ਸਿੱਖੇ।
ਹਾਂਜੀ। ਹਾਂਜੀ। ਜੀ।
ਸਾਡੀ ਮਾਂ ਸਿਉਂਦੀ ਤੀ।
ਮਤਲਬ ਕਿ ਇਹ ਹੁੰਦਾ ਸੀ ਵੀ ਕੋਈ ਵੀ ਕੰਮ, ਕਿਉਂਕਿ ਬਾਜ਼ਾਰ ਕੋਈ ਦਾ ਘੱਟ ਹੀ ਜਾਂਦੇ ਸੀ, ਆਪਣੇ ਘਰ 'ਚ ਹੀ ਕਰ ਲਓ ਸਾਰਾ।
ਹਾਂਜੀ। ਹਾਂਜੀ, ਨਾ ਘਰ 'ਚ ਕਰਦੇ ਤੇ ਸਾਡੇ ਨਾਲ ਤਾਇਆ ਜੀ ਹੁੰਦੇ ਤੇ ਉਹ ਸਿਉਂਦੇ ਤੇ ਕਛਹਿਰੇ, ਉਹਨਾਂ ਨੂੰ ਦੇਖ ਦੇਖ ਕੇ ਸਿੱਖ ਜਾਂਦੇ ਤੇ ਅਸੀਂ।
ਹੂੰ। ਬਿਲਕੁਲ।
ਹਾਂਜੀ।
ਤੇ ਬੁਣਾਈ ਤੁਸੀਂ ਬਹੁਤ ਸੋਹਣੀ ਕਰ ਲੈਂਦੇ ਹੋ।
ਬੁਣਾਈ ਆਪਣੀ ਮਾਂ ਕੋਲ ਤੇ ਸਿੱਖੇ ਅਸੀਂ।
ਹਾਂਜੀ। ਤੇ ਹੁਣ ਵੀ ਤੁਸੀਂ ਹੁਣ ਵੀ ਕਰਦੇ ਰਹਿੰਦੇ ਹੋ?
ਕੁਛ ਅਸੀਂ, ਹਾਂਜੀ, ਜਿਵੇਂ ਯੂਪੀ 'ਚ ਰਹੇ ਅਸੀਂ ਗੋਰਖਪੁਰ, ਉੱਥੇ ਯੂਪੀ ਨਹੀਂ ਸਿੱਖੀ ਮੈਂ।
ਹੂੰ। ਅੱਛਾ ਜੀ। ਅੱਛਾ ਜੀ।
ਯੂਪੀ ਨਾਲ ਕਰੋਸੀਆ ਸਿਲਾਈਆਂ ਸਾਰਾ ਮਤਲਬ ਕਰ ਲੈਂਦੇ, ਸਿਲਾਈ ਵੀ। ਹਾਂਜੀ ਹਾਂ, ਕਿਸੇ ਕੰਮ ਦੀ ਬਾਹਰ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਹਾਂ, ਬਿਲਕੁਲ। ਤੇ ਇਹ ਵੀ ਅ, ਬਹੁਤ ਹੁੰਦਾ ਸੀ ਰਿਵਾਜ ਵੀ ਜਿਹੜੀ ਦੂਜੇ ਦੇ ਬੁਣਤੀ ਪਾਈ ਵੀ ਹੈ, ਉਹਦੀ ਬੁਣਤੀ ਅੱਖਾਂ ਨਾਲ ਹੀ ਤਾਰ ਲੈਣੀ ਹੈ।
ਹਾਂਜੀ। ਬੱਸ ਵਿੱਚ ਬੈਠ ਕੇ ਜਿਵੇਂ ਕਿਤੇ ਗਏ ਹੈ, ਦੇਖੀ ਜਾਣੀ ਹੈ, ਘਰ ਆ ਕੇ ਤਾਰ ਲੈਣੀ, ਹੋਰਾਂ ਨੂੰ ਵੀ ਵੰਡਣੀ। ਹੁਣ ਤਾਂ ਲਕੋ ਲੈਂਦੇ।
ਹੂੰ। ਹਾਂਜੀ।
ਸਾਡੇ ਸਮੇਂ ਤੇ ਆ ਕੇ ਕਹੇ ਕਰਦੇ ਤੇ ਵੀ ਆਹ ਮੈਂ ਨਵਾਂ ਡਿਜ਼ਾਈਨ ਲਿਆਈ ਹਾਂ, ਆ ਜਾ ਤੈਨੂੰ ਦੱਸਾਂ, ਤਾਰ ਲਾ।
ਹਾਂਜੀ।
ਹਾਂਜੀ।
ਬਿਲਕੁਲ।
ਹਾਂ, ਉਸ ਪਿਆਰ ਤਾ ਆਪਸ ਵਿੱਚ।
ਤੇ ਜੀ, ਇੱਕ ਦੂਜੇ ਤੋਂ ਚੀਜ਼ਾਂ ਲੁਕੋ ਕੇ ਨਹੀਂ ਸੀ ਰੱਖਦੇ।
ਹਾਂਜੀ। ਬਹੁਤ, ਹਾਂ, ਨਾ ਪਤਾ ਹੀ ਨਹੀਂ ਤਾ।
ਹੂੰ। ਬਿਲਕੁਲ।
ਹਾਂ।
ਤੇ ਫਿਰ ਹੁਣ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਕੁਝ ਚੰਗੀਆਂ ਗੱਲਾਂ ਵੀ ਹੋਈਆਂ, ਜਿਵੇਂ ਤੁਹਾਡੇ ਸਮਿਆਂ ਦੇ ਵਿੱਚ ਔਰਤਾਂ ਨੂੰ ਆ ਜਿਹੜੀ ਕੋਈ ਸਹੂਲਤ ਨਹੀਂ ਸੀ, ਤਾਂ ਕਿ ਉਹ ਆਪਣਾ ਕੰਮ ਹੈ ਜਿਹੜਾ ਅ, ਪਰ ਫਿਰ ਵੀ ਬਹੁਤ ਖੁਸ਼ ਰਹਿੰਦੀਆਂ ਸੀ।
ਹਾਂਜੀ। ਹਾਂਜੀ। ਬਹੁਤ ਬਹੁਤ ਵਧੀਆ। ਹੁਣ ਕਿਆ ਦੀ ਸਹੂਲਤ ਹੈ ਉਸ ਟਾਈਮ ਨਾ, ਹੁਣ ਨਾਲੋਂ ਚੰਗੀ ਸਹੂਲਤ ਸੀ ਕਿ ਪਰਦੇ 'ਚ ਰਹਿੰਦੇ ਤੇ ਬੜਿਆਂ ਤੇ ਡਰਦੇ ਤੇ ਮਹੱਲੇ ਦਿਆਂ ਤੇ ਡਰਦੇ ਤੇ ਸਭ, ਹੈ ਨਾ, ਵੀ ਸਭ ਦੀ ਇੱਜ਼ਤ ਕਰਦੇ ਤੇ।
ਹੂੰ।
ਹੁਣ ਤਾਂ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਹੈ ਨਾ।
ਹੂੰ। ਤੇ ਇਹ ਤੁਹਾਨੂੰ ਲੱਗਦਾ ਵੀ ਸਮੇਂ ਦਾ ਸਭ ਤੋਂ ਵੱਡਾ ਫਰਕ ਪਿਆ?
ਬਹੁਤ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ।
ਜੀ।
ਸਿਰ ਨਾ ਨੰਗਾ ਕਰਨਾ ਸਾਡੇ ਸਮੇਂ 'ਚ, ਚੁੰਨੀ ਇੱਥੇ ਤੱਕ ਲੈਣੀ ਹੈ।
ਹੂੰ। ਹੂੰ।
ਹਾਂਜੀ।
ਬਿਲਕੁਲ। ਤੇ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ, ਦੇਖੋ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਤਰੱਕੀ ਨਾ ਕਰੋ, ਪੜ੍ਹਾਈ ਨਾ ਕਰੋ, ਅੱਗੇ ਨਾ ਵਧੋ, ਉਹ ਵੀ ਸਾਰਾ ਕੁਝ ਜ਼ਰੂਰੀ ਹੈ, ਪਰ ਇਹ ਚੀਜ਼ਾਂ ਜਿਹੜੀਆਂ ਸਾਡੀ ਵਿਰਾਸਤ ਨੇ, ਉਹ ਵੀ ਅਸੀਂ ਸੰਭਾਲ ਕੇ ਰੱਖੀਏ ਨਾਲ।
ਤਰੱਕੀ, ਹਾਂਜੀ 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 ਹਾਂਜੀ। ਹਾਂਜੀ। ਹੁਣ ਦਿਖਾਉਂਦੇ ਤਾਂ ਹੈ ਵਿਰਾਸਤ, ਪਰ ਕਰਦਾ ਤਾਂ ਕੋਈ ਨਹੀਂ।
ਹੂੰ।
ਦਿਖਾਉਂਦੇ ਤਾਂ ਬਹੁਤ ਕੁਛ ਹੈ ਨਾ।
ਬਿਲਕੁਲ।
ਦੇਖੋ, ਚਰਖਾ ਕੱਤਣਾ, ਮੈਂ ਤੀਸਰੀ 'ਚ ਪੜ੍ਹਦੀ ਸੀ।
ਅੱਛਾ ਜੀ।
ਮੇਰਾ ਬਾਬਾ ਜੀ ਚਰਖੇ ਬਣਾਉਂਦਾ ਤਾ।
ਅੱਛਾ ਜੀ।
ਮੈਂ ਮੈਨੂੰ ਸ਼ੌਂਕ ਬਹੁਤ ਆ ਬਾਬਾ ਜੀ ਦੇ ਚਰਖੀ ਬਣਾ ਕੇ ਮੈਂ ਆਪਣੇ ਵਿਆਹ ਤੱਕ ਬਹੁਤ ਕੱਤਿਆ।
ਹੂੰ। ਤੁਹਾਡੇ ਸਾਈਜ਼ ਦੀ ਬਣਾਈ ਚਰਖੀ?
ਮੈਂ ਛੋਟੀ ਚਰਖੀ ਬਾਬਾ ਜੀ ਨੇ ਬਣਾ ਲਈ।
ਅੱਛਾ ਜੀ, ਉਦੋਂ ਤੁਸੀਂ ਸਿੱਖ ਲਿਆ ਸੀ ਬੁਣਨਾ?
ਬਹੁਤ ਕਿਤੇ ਮੇਲਾ ਹੋਣਾ ਨਾਲ ਦੇ ਪਿੰਡ ਸੱਭੂਪੁਰ, ਕੁੜੀਆਂ ਨੇ ਕਹਿਣਾ ਆ ਜਾ ਚੱਲੀਏ ਆਪਾਂ ਮੇਲਾ ਦੇਖਣ, ਮੈਂ ਕਹਿਣਾ ਨਾ ਮੈਂ ਤਾਂ ਕੱਤਣਾ।
ਹਾਂ ਹਾਂਜੀ। ਅੱਛਾ ਜੀ। ਤੇ ਅਹ, ਕੱਤਣ ਦੇ ਵਿੱਚ ਵੀ ਮੈਂ ਦੇਖਿਆ ਵੀ ਬਹੁਤ ਸਪੀਡਾਂ ਲੱਗਦੀਆਂ ਸੀ, ਹੈਨਾ ਵੀ?
ਜੀ ਜੀ, ਪੂਣੀਆਂ ਐਂ ਕਰਕੇ ਰੱਖ ਲੈਂਦੇ ਤੇ ਦੇਖੋ ਕਿਹੜੀ ਪਹਿਲਾਂ ਕੱਤਦੀ ਹੈ।
ਅੱਛਾ। ਹਾਂ, ਫਿਰ ਤੁਸੀਂ ਇੱਕ ਦਿਨ 'ਚ ਕਿੰਨਾ ਕਿੰਨਾ ਕੱਤ ਦੇਣਾ?
ਹਾਂਜੀ। ਵੇ ਉਹ ਸਭ ਹੀ ਹੁੰਦਾ ਜੀ, ਵੀ ਦਿਨ ਵਿੱਚ ਕੰਮ ਵੀ ਹੁੰਦਾ ਤਾ ਨਾ, ਦਿਨ 'ਚ ਮੱਝਾਂ ਵੀ ਸਾਂਭਣੀਆਂ।
ਹਾਂਜੀ। ਤੇ ਹੋਰ ਜਿਹੜੀ, ਹਾਂ, ਮੈਂ ਇਹੀ ਕਹਿਣਾ ਚਾਹੁੰਦੀ ਸੀ ਵੀ ਨਾਲ ਹੋਰ ਕਿਹੜੇ ਕੰਮ ਸੀ?
ਹਾਂਜੀ। ਮੱਝਾਂ ਰੱਖਣੀਆਂ, ਮੱਝਾਂ ਨੂੰ ਫਿਰ ਦੇਖੋ ਗੋਹਾ ਆਪ ਚੱਕਦੇ ਤੇ, ਫਿਰ ਪੱਥਣਾ ਗੋਹਾ, ਪਥਵਾੜੇ ਐ ਰੱਖਣੇ ਵੀ ਜਿਵੇਂ ਘਰ ਨਾਲੋਂ ਜ਼ਿਆਦਾ ਸਫਾਈ।
ਹੂੰ। ਹੂੰ। ਹਾਂ, ਮੇਰੇ ਨਾਨੀ ਜੀ ਕਹਿੰਦੇ ਹੁੰਦੇ ਸੀ ਵੀ ਜੇ ਕੁੜੀ ਦੇਖਣੀ ਹੈ ਤਾਂ ਪਹਿਲਾਂ ਉਹਨਾਂ ਦੇ ਪਥਵਾੜੇ ਦੇਖ ਲਓ।
ਹਾਂਜੀ। ਪਥਵਾ ਕਹਿੰਦੇ ਹੁੰਦੇ ਸੀ ਜਿਹਦਾ ਪਥਵਾੜਾ ਸਾਫ਼ ਹੈ ਨਾ, ਉਹਨਾਂ ਦਾ ਘਰ ਸਾਫ਼ ਹੋਊਗਾ, ਕੁੜੀ ਅਕਲ ਵਾਲੀ ਹੋਊਗੀ।
ਹੂੰ। ਹੂੰ।
ਹਾਂਜੀ।
ਦੇਖੋ, ਇਹ ਸੌਰ ਸੀਗੇ ਜਿਨ੍ਹਾਂ ਨੂੰ ਦੇਖ ਕੇ ਸਮਝਿਆ ਜਾਂਦਾ ਸੀ, ਤੇ ਹੌਲੀ ਹੌਲੀ ਇਹ ਜਿਹੜਾ ਤੁਹਾਡੇ ਦੇਖਦੇ ਦੇਖਦੇ ਕਿੰਨਾ ਕੁ ਸਮਾਂ ਬਦਲ ਗਿਆ?
ਹਾਂਜੀ। ਬਹੁਤ ਜ਼ਿਆਦਾ ਬਦਲ ਗਿਆ। ਦੇਖੋ ਹੁਣ ਮੱਝਾਂ ਨੀ ਕੋਈ ਰੱਖ ਕੇ ਖੁਸ਼।
ਹੂੰ।
ਡੈਰੀਆਂ ਦਾ ਦੁੱਧ ਹੈ, ਉਹ 'ਚ ਪਾਊਡਰ ਵੀ ਰਲਾਉਂਦੇ ਆ ਨਾ, ਕੈਮੀਕਲ ਵੀ ਪਾਉਂਦੇ ਆ, ਪਾਣੀ ਵੀ ਪਾਉਂਦੇ ਆ, ਹੈ ਨਾ।
ਹੂੰ। ਹੂੰ। ਹੂੰ।
ਵੀ ਪਹਿਲਾਂ ਪਿਓਰ ਦੁੱਧ ਹੁੰਦਾ ਤਾ, ਪਸ਼ੂਆਂ ਨੂੰ ਪਿਓਰ ਖਾਣਾ ਮਿਲਦਾ ਤਾ, ਹੈ ਨਾ।
ਜੀ।
ਵੜੇਵਿਆਂ ਦੀ ਖਲ ਪਾਉਣੀ, ਦੇਸੀ ਖਲ ਪਾਉਣੀ।
ਹਾਂ।
ਚਾਅ ਹੁੰਦਾ ਤਾ ਸਵੇਰੇ ਚਾਰ ਵਜੇ ਉੱਠ ਕੇ ਵੀ ਮੈਂ ਹਾਂ, ਚਾਰ ਵਜੇ ਉੱਠਣਾ ਆਪਣੇ ਬਾਪ ਦੇ ਨਾਲ, ਪਹਿਲਾਂ ਮੈਸਾਂ ਨੂੰ ਕੱਖ ਪਾਓ, ਫਿਰ ਗੋਹਾ ਪਿੱਛੇ ਹਟਾਉਣਾ, ਫਿਰ ਧਾਰ ਬਾਪੀ ਨੇ ਕੋਲ ਖੜ੍ਹ ਕੇ ਚਵਾ ਦੇਣੀ, ਬਾਪੀ ਨੂੰ ਮਧਾਣੀ ਲਾ ਕੇ ਦੇ ਦੇਣੀ, ਆਪ ਗੋਹਾ ਚੱਕਣਾ।
ਹਾਂ, ਮੈਂ ਇਹੀ ਤੁਹਾਡੀ ਦਿਨਚਰਿਆ ਪੁੱਛਣਾ ਚਾਹੁੰਦੀ ਸੀ ਵੀ ਕਿੰਨੇ ਵਜੇ ਉੱਠਦੇ ਸੀ, ਕਿੰਨੇ ਵਜੇ ਸੌ? ਹਾਂਜੀ। ਹੂੰ। ਹੂੰ। ਹੂੰ।
ਹਾਂ, ਸਵੇਰੇ ਹੁਣ ਦੇਖੋ ਹੁਣ ਤਾਂ ਆਪਾਂ ਗੈਸ ਵੀ ਇੰਨਾ ਸਾਫ਼ ਨਹੀਂ ਕਰਦੇ, ਚਿਮਟੇ ਭੂਕਣੇ ਚਾਂਦੀ ਵਰਗੇ ਰੱਖਦੇ ਤੇ ਮਾਂਜਣੇ ਪਹਿਲਾਂ, ਚੁੱਲ੍ਹੇ ਨੂੰ ਪੋਚਾ ਲਾਉਣਾ ਤਾਂ ਅੱਗ ਬਾਲਦੇ ਤੇ।
ਹੂੰ। ਹੂੰ। ਜੀ।
ਹਾਂਜੀ।
ਤੇ ਅਹ, ਜਿੱਦਾਂ ਚੁੱਲ੍ਹੇ ਬਣਾਉਂਦੇ ਸੀ ਆਪਣੇ ਹੱਥ ਨਾਲ, ਚੁੱਲ੍ਹੇ ਹਾਰਿਓ ਬਣਾ ਲੈਂਦੇ?
ਮਿੱਟੀ ਦੇ ਬਹੁਤ ਵਧੀਆ, ਬਹੁਤ ਵਧੀਆ ਹਾਰ ਚੱਕੀ ਦੇ ਪੁੜ, ਚੁੱਲ੍ਹੇ ਐਨ ਵਧੀਆ, ਜਿਹੇ ਜਿਹੇ ਮਰਜ਼ੀ ਬਣਾ ਲਓ।
ਹਾਂ, ਚੱਕੀ ਦੇ ਪੁੜ ਪੱਥ ਲੈਂਦੇ ਜੀ।
ਹਾਂਜੀ।
ਸੋ ਇਹ ਹੁੰਦੀ ਹੈ ਅਹ, ਕਲਾ ਜਿਹਨੂੰ ਆਉਂਦੀ ਹੈ ਮੂੰਹੋਂ ਬੋਲਦੀ ਹੈ।
ਹਾਂਜੀ। ਹਾਂਜੀ।
ਸੋ ਦਿਲ ਕਰਦਾ ਵੀ ਇਸ ਤਰ੍ਹਾਂ ਦੇ ਰੰਗ ਨੇ ਜਿਹੜੇ ਹੋਰ।
ਮੈਨੂੰ ਮੈਨੂੰ ਹੁਣ ਵੀ ਬਹੁਤ ਸ਼ੌਂਕ ਹੈ। ਹੁਣ ਬਣਾਉਣ ਨਹੀਂ ਦਿੰਦੇ ਬੱਚੇ ਕੋਠੇ ਮੱਕੀ ਦੀ ਰੋਟੀ, ਵੀ ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਹੈ ਨਾ।
ਅੱਛਾ ਜੀ। ਹੂੰ। ਜੀ। ਸੋ ਤੁਹਾਡੇ ਦੇਖਦੇ ਦੇਖਦੇ ਜਿਹੜੇ ਚੁੱਲ੍ਹੇ ਉਹ ਕੋਠੇ ਤੇ ਚਲੇ ਗਏ।
ਹਾਂਜੀ। ਹਾਂਜੀ ਹਾਂ, ਕੋਠੇ
ਜੀ।
ਕਿੱਥੇ ਦੋ ਦੋ ਰਸੋਈਆਂ ਹੁੰਦੀਆਂ ਤੀਆਂ, ਕਹਿੰਦੇ ਹੁੰਦੇ ਤੇ ਜੇ ਤੀਵੀਂ ਨੂੰ ਅੰਦਰ ਰਸੋਈ ਬਣਾਤੀ ਤਾਂ ਬਾਹਰ ਜ਼ਰੂਰ ਬਣਾਉਣੀ ਹੈ, ਹੈ ਨਾ।
ਹਾਂਜੀ। ਹੂੰ, ਬਿਲਕੁਲ, ਕਿਉਂਕਿ ਚੁੱਲ੍ਹੇ ਦਾ ਕੰਮ ਹੈ ਜਿਹੜਾ ਉਹ ਚੁੱਲ੍ਹੇ ਤੇ ਹੀ ਕਰਨਾ।
ਫਿਰ ਮਿੱਟੀ, ਹਾਂ, ਮਿੱਟੀ ਦਾ ਇੰਨਾ ਕੰਮ ਹੁੰਦਾ ਤਾ, ਫਿਰ ਉਹਨੂੰ ਐ ਮਤਲਬ ਰਸੋਈ ਨੂੰ ਮਿੱਟੀ ਦੀਆਂ ਚੀਜ਼ਾਂ ਬਣਾ ਬਣਾ ਕੇ ਸ਼ਿੰਗਾਰ ਦਿੰਦੇ ਤੇ।
ਹੂੰ। ਹੂੰ।
ਹੁਣ ਵੀ ਦਿਖਾਉਂਦੇ ਆਪਾਂ ਨੂੰ, ਹੈ ਨਾ, ਪੁਰਾਣੀਆਂ ਮੱਟੀਆਂ ਹਾਰੇ, ਉਹ ਕਹਿੰਦੇ ਹੁੰਦੇ ਤੇ ਉਹਨਾਂ ਨੂੰ ਕੋਠੀਆਂ, ਘੁੱਗੀਆਂ ਗਟਾਰਾਂ ਬਹੁਤ ਪਾਉਂਦੇ ਤੇ।
ਹਾਂਜੀ। ਮੱਟੀਆਂ ਵੀ ਜਿਹੜੀਆਂ, ਹਾਂਜੀ ਜੀ, ਉਹਨਾਂ ਦੇ ਉੱਪਰ ਜਿਹੜੀ ਕਲਾਕ੍ਰਿਤੀ ਵੀ ਕਰਦੇ ਸੀ ਬਹੁਤ ਸੋਹਣੇ ਰੰਗਾਂ ਨਾਲ। ਹੂੰ।
ਹੁਣ ਤਾਂ ਬੱਚਿਆਂ ਨੂੰ ਸ਼ੌਂਕ।
ਹਾਂਜੀ, ਤੇ ਹੁਣ ਆਪਾਂ ਕੁਝ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਵੀ ਅੱਜ ਦੇ ਸਮੇਂ 'ਚ ਸਹੂਲਤਾਂ ਵੀ ਬਹੁਤ ਹੋ ਗਈਆਂ, ਜਿਸ ਤਰ੍ਹਾਂ ਫੋਨ ਹੋ ਗਿਆ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫੋਨ ਦਾ ਤੁਹਾਨੂੰ ਕੀ ਲੱਗਦਾ ਹੈ ਵੀ ਕਿੰਨੇ ਕੁ ਫਾਇਦੇ ਨੇ?
ਫਾਇਦਾ ਤਾਂ ਬਹੁਤ ਹੈ।
ਦੇਖੋ, ਆਪਾਂ ਘਰ ਬੈਠੇ ਦੂਰ ਸੇ ਦੂਰ ਦੀ ਖਬਰ ਪੁੱਛ ਸਕਦੇ ਹਾਂ, ਹੈ ਨਾ?
ਹਾਂਜੀ।
ਇਹਦੇ ਵਿੱਚ ਆਪਾਂ ਵੈਸੇ ਜੋ ਪ੍ਰੋਗਰਾਮ ਵੀ ਆਉਂਦੇ, ਵਧੀਆ ਆਉਂਦੇ ਹੈ, ਹੈ ਨਾ?
ਜੀ।
ਜੇ ਹੁਣ ਆਪਾਂ ਨੂੰ ਗਲਤ ਵਰਤਦੇ ਤਾਂ ਫਿਰ ਸਾਡੀ ਗਲਤੀ ਹੈ, ਹੈ ਨਾ?
ਜੀ ਬਿਲਕੁਲ, ਦੇਖੋ ਹਰ ਇੱਕ ਚੀਜ਼ ਸਾਡੀ ਸਹੂਲਤ ਲਈ, ਸੁੱਖ ਲਈ ਬਣਾਈ ਗਈ ਹੈ।
ਹਾਂਜੀ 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 ਹੁਣ ਟੀ ਵੀ ਬਣੇ ਤੇ ਉਹ ਵੀ ਸਹੂਲਤ ਵਾਸਤੇ ਤੇ ਬਸ ਸਾਨੂੰ ਆਪਣੇ ਆਪ 'ਤੇ ਵਰਤਣੇ ਵਾਸਤੇ ਠੀਕ ਸੋਚਣਾ ਚਾਹੀਦਾ ਹੈ ਨਾ।
ਜੀ। ਜੀ, ਸਾਡੀ ਸੋਚ ਹੈ ਜਿਹੜੀ ਸਹੀ ਹੋਣੀ ਚਾਹੀਦੀ ਹੈ।
ਹਾਂਜੀ, ਸਾਡੀ ਸੋਚ ਸਹੀ ਹੋਣੀ ਚਾਹੀਦੀ। ਜਿਵੇਂ ਇਹਦੇ ਵਿੱਚ ਦੇਖੋ ਇੰਨੀ ਬਾਣੀ ਦੱਸਦੇ ਆ ਸਾਨੂੰ।
ਹਾਂਜੀ।
ਮੈਂ ਤਾਂ ਗੁਰੂਆਂ ਬਾਰੇ ਇਹਦੇ ਵਿੱਚ ਦਿੱਲੀ 'ਤੇ ਸੁਣਦੀ ਹਾਂ ਕਥਾ, ਲੁਧਿਆਣੇ ਦੁੱਖ ਹਾਂਜੀ, ਦੁੱਖ ਨਿਵਾਰਨ 'ਤੇ ਟੀ ਵੀ ਲਾਈ ਦਾ ਨਹੀਂ ਕੋਲ, ਜਿੱਥੇ ਮਰਜ਼ੀ ਰੱਖ ਕੇ ਬਹਿ ਜਾਓ, ਹੈ ਨਾ?
ਬਿਲਕੁਲ, ਇਹ ਵੀ ਦੇਖੋ ਇੱਕ ਸਹੂਲਤ ਸਾਨੂੰ ਹੋਈ ਹੈ ਘਰ ਬੈਠਿਆਂ ਨੂੰ। ਜੀ। ਬਿਲਕੁਲ।
ਦੁੱਖ ਨਿਵਾਰਨ ਸਾਰੇ ਗੁਰਦੁਆਰਿਆਂ 'ਤੇ ਆਉਂਦੀਆਂ, ਉਹਦੇ ਵਿੱਚ ਸਾਨੂੰ ਸਾਡੇ ਗੁਰੂਆਂ ਦੀ ਪੂਰੀਆਂ ਸਾਖੀਆਂ ਦਾ ਪਤਾ ਲੱਗਦਾ ਹੈ ਨਾ।
ਜੀ। ਹਾਂਜੀ, ਜੇ ਅਸੀਂ ਕਿਤੇ ਜਾ ਕੇ ਨਹੀਂ ਸੁਣ ਸਕਦੇ ਤਾਂ ਅਸੀਂ ਘਰ ਬੈਠੇ ਸੁਣ।
ਹਾਂਜੀ, ਅਸੀਂ ਘਰਾਂ ਬੈਠੇ ਸਾਰਾ ਕੁਛ ਸੁਣ ਸਕਦੇ ਹਾਂ।
ਹਾਂਜੀ।
ਸਾਨੂੰ ਸਾਰਾ ਮਤਲਬ ਸਮਝਾਉਂਦੇ ਹੈ ਸਿੱਖੀ ਬਾਰੇ ਵੀ, ਸਾਰੇ ਧਰਮਾਂ ਬਾਰੇ, ਜੋ ਵੀ ਧਰਮ ਹੈ।
ਹੂੰ। ਬਿਲਕੁਲ, ਹਰ ਇੱਕ ਆਪਣੇ ਆਪਣੇ ਧਰਮ ਬਾਰੇ।
ਹਾਂਜੀ, ਹਰੇਕ ਧਰਮ ਦਾ।
ਜੀ।
ਸਾਨੂੰ ਆਪਣੇ ਆਪ 'ਤੇ ਸੋਚ ਆਪਣੀ ਠੀਕ ਹੋਣੀ ਚਾਹੀਦੀ ਹੈ, ਹੈ ਨਾ।
ਜੀ, ਤੇ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਫਿਰ ਜਿਹੜਾ ਅ, ਖੁਸ਼ ਰਹਿਣਾ ਇੱਕ ਇਨਸਾਨ ਦੇ ਹੱਥ ਹੈ।
ਹਾਂਜੀ, ਖੁਸ਼ੀ ਦੇ ਵਿੱਚ ਬਹੁਤ ਕੁਛ ਖੁਸ਼ ਰਹਿਣਾ।
ਹੂੰ।
ਦੇਖੋ ਕਿੰਨੀਆਂ ਸੋਹਣੀਆਂ ਹਾਸੇ ਦੀਆਂ ਗੱਲਾਂ ਵੀ ਸੁਣਾਉਂਦੇ।
ਹੂੰ।
ਕਈ ਵਾਰੀ ਗਰੀਬਾਂ ਦੇ ਬੱਚੇ ਨੂੰ ਇੰਨਾ ਸੋਹਣਾ ਨੱਚਦੇ ਦਿਖਾਉਂਦੇ, ਪਤਾ ਮੈਂ ਬਹੁਤ ਖੁਸ਼ ਹੁੰਦੀ ਦੇਖ ਕੇ, ਵਾਹਿਗੁਰੂ ਇਹਨਾਂ ਨੂੰ ਵੀ ਚੰਗੀ ਬੁੱਧੀ ਬਖਸ਼, ਹੈ ਨਾ।
ਹੂੰ। ਹੂੰ। ਹੂੰ, ਜੀ।
ਉਹ ਬੱਚੇ ਇੰਨੇ ਖੁਸ਼ ਹੋ ਕੇ ਨੱਚਦੇ ਹੈ, ਹੈ ਨਾ।
ਜੀ, ਤੇ ਖੁਸ਼ ਰਹਿਣਾ ਯਾਨੀ ਕਿ ਬੰਦੇ ਦੇ ਆਪਣੇ ਹੱਥ ਹੈ।
ਹਾਂਜੀ, ਬਿਮਾਰੀ ਵੀ ਤਾਂ ਹੀ ਘੱਟਦੀ ਜੇ ਅਸੀਂ ਖੁਸ਼ ਰਹੂੰਗੇ।
ਜੀ।
ਜੇ ਹੁਣ ਅਸੀਂ ਦੂਏ ਤੇ ਦੂਏ ਦੇਖ ਕੇ ਕੁੜੀ ਜਾਊਂਗੇ, ਮੱਚੀ ਜਾਊਂਗੇ, ਉਹ ਸਾਨੂੰ ਰੋਗ ਹੈ ਨਾ।
ਈਰਖਾ ਕਰਾਂਗੇ। ਹੂੰ।
ਕਿਸੇ ਦੀ ਈਰਖਾ ਨਾ ਕਰੋ, ਕਿਸੇ ਨੂੰ ਬੁਰਾ ਨਾ ਕਰੋ, ਨਾ ਕਿਸੇ ਦਾ ਬੁਰਾ ਸੋਚੋ, ਹੈ ਨਾ।
ਹੂੰ। ਜੀ, ਬਿਲਕੁਲ।
ਹਮੇਸ਼ਾ ਪਰਮਾਤਮਾ ਸਭ ਨੂੰ ਰਾਜੀ ਰੱਖੀ, ਸਭ ਨੂੰ ਸੇਵਾ ਸਿਮਰਨ ਨਾਲ ਜੋੜ ਕੇ ਰੱਖੀ, ਜੋ ਵੀ ਧਰਮ 'ਚ ਹੈ।
ਜੀ। ਬਿਲਕੁਲ, ਤੇ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ।
ਬਸ ਸਭ ਨੂੰ। ਹਾਂਜੀ ਹਾਂਜੀ।
ਸੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੇ ਸਮੇਂ ਦੀਆਂ ਕੁਝ ਗੱਲਾਂ ਸਾਨੂੰ ਦੱਸੀਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਕੋਈ ਹਾਂਜੀ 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 ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।